ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਗਲਾ ਗੀਤ ਨਾਨਾ ਜੀ ਨੇ ਲਿਖਿਆ ਹੈਗਾ ਜੀ, ਆਪਣੇ ਵੋਟਾਂ ਆ ਰਹੀਆਂ ਤੇ ਵੋਟਾਂ ਤੇ ਆਪਣੇ ਚਮਕੌਰ ਸਿੰਘ ਤੂਰ ਜੀ ਨੇ ਕੀ ਲਿਖਿਆ ਤੇ ਸੁਣ ਕੇ ਜਰਾ। ਹਾਂਜੀ।
ਉਹ ਮੈਂ ਤੁਹਾਨੂੰ ਸੱਚੀ ਗੱਲ ਸੁਣਾਉਣੀ, ਮੈਂ ਤਾਂ ਵੋਟ ਨਹੀਂ ਹੈ ਪਾਉਣੀ, ਇਹ ਹੈ ਪੁੱਠਾ ਪੰਗਾ ਜੀ। ਦੇਖ ਪਰਖ ਲਏ ਸਾਡੇ ਸਾਰੇ ਲੀਡਰ, ਕੋਈ ਨਹੀਂ ਚੰਗਾ ਜੀ। ਪਾਰਟੀਆਂ ਦੇ ਲੀਡਰ ਸਾਰੇ ਸਾਨੂੰ ਲਾਉਂਦੇ ਝੂਠੇ ਲਾਰੇ, ਕੰਮ ਕਿਸੇ ਦਾ ਕਰਦੇ ਨੀ। ਝੂਠ ਬੋਲਣਾ, ਪਾਪ ਕਮਾਉਣਾ, ਇਹ ਰੱਬ ਤੋਂ ਡਰਦੇ ਨੀ। ਇਹ ਤਾਂ ਟੌਰ ਬਣਾਉਂਦੇ ਵੱਡੀ, ਚਾੜ੍ਹੀ ਫਿਰਨ ਗੱਡੀ ਤੇ ਗੱਡੀ, ਦਾਰੂ ਖੂਬ ਪਿਆਉਂਦੇ ਐ। ਜੱਗ ਪਾਣੀ ਦਾ ਲੈ ਕੇ ਭੁੱਕੀ ਆਪ ਛਕਾਉਂਦੇ ਐ। ਕੋਈ ਕਸਰ ਰਹੀ ਨੀ ਬਾਕੀ, ਚਿੱਟਾ ਹੋਇਆ ਫਿਰਦਾ ਆਕੀ। ਪੀਂਦੇ ਸਾਰੇ ਕਾਕੇ ਕਾਕੀ, ਕੋਈ ਨੀ ਸਕਿਆ ਰੋਕ ਬਈ। ਚਿੱਟਾ ਚਿੱਟਾ ਕਰਕੇ ਪੰਜਾਬੀ ਦਿੱਤੇ ਠੋਕ ਬਈ। ਤੂੰ ਗੱਲ ਸੁਣ ਲਾ ਮੇਰੇ ਆੜੀ, ਆਪਣੀ ਕਿਸਮਤ ਬਹੁਤੀ ਮਾੜੀ, ਪੈ ਗਏ ਵੱਸ ਸਰਕਾਰਾਂ ਦੇ। ਨਿੱਤ ਸਿਵਿਆਂ ਨੂੰ ਜਾਂਦੇ ਦੋ ਦੋ ਪੁੱਤ ਸਰਦਾਰਾਂ ਦੇ। ਜਿਹੜਾ ਲੀਡਰ ਚੋਣਾਂ ਲੜਦਾ, ਕੋਈ ਨਹੀਂ ਗੱਲ ਚਿੱਟੇ ਦੀ ਕਰਦਾ, ਇਹੀ ਗੱਲ ਜ਼ਰੂਰੀ ਐ। ਘੇਰ ਘੇਰ ਕੇ ਪੁੱਛੋ ਇਹਨਾਂ ਦੀ ਕੀ ਮਜਬੂਰੀ ਐ। ਸੇਵਾਦਾਰ ਬੇਨਤੀ ਕਰਦਾ, ਕੰਮ ਹੁਣ ਐਸ ਤਰ੍ਹਾਂ ਨਹੀਂ ਸਰਦਾ, ਸਾਰੇ ਮਤਾ ਪਕਾਓ ਜੀ। ਜਿਹੜਾ ਬੰਦ ਕਰੂਗਾ ਚਿੱਟਾ, ਵੋਟਾਂ ਉਸ ਨੂੰ ਪਾਓ ਜੀ।
ਹਾਂਜੀ, ਜਿਹੜਾ ਚਿੱਟਾ ਬੰਦ ਕਰੂਗਾ ਵੀ ਵੋਟਾਂ ਉਹਨੂੰ ਹੀ ਪਾਇਓ। ਤੇ ਵੋਟਾਂ ਤਕਰੀਬਨ ਸਰਪੰਚੀ ਦੀਆਂ ਨੇੜੇ ਆ ਰਹੀਆਂ ਤੇ ਵੋਟ ਵੈਸੇ ਤਾਂ ਆਪਾਂ ਹਰੇਕ ਵਾਰੀ ਸੋਚ ਸਮਝ ਕੇ ਪਾਉਂਦੇ ਆ ਤੇ ਐਤਕੀਂ ਵੀ ਵੋਟ ਆ ਜਿਹੜੀ ਉਹ ਸੋਚ ਸਮਝ ਕੇ ਪਾਇਓ ਜੀ। ਧੰਨਵਾਦ ਜੀ।